ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਿਲਗਾ ਦੇ ਵਿੱਚ ਮੌਜੂਦ ਆ, ਜਿੱਥੇ ਸਾਹਿਬ Sri Guru Arjan Dev Ji ਦਾ ਇਤਿਹਾਸਿਕ ਗੁਰਦੁਆਰਾ ਸਥਾਪਿਤ ਹੈ, ਜਿੱਥੇ ਕਿ ਉਹਨਾਂ ਦੇ ਨਾਲ ਜੁੜਿਆ ਇਤਿਹਾਸ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਪਿੰਡ ਵਧਦਾ ਫੁੱਲਦਾ ਹੈ। ਤਾਂ ਇੱਥੇ 7 ਝੌਂਪੜੀਆਂ ਵਾਲਾ ਇਹ ਪਿੰਡ 7 ਦਰਵਾਜ਼ਿਆਂ ਤੇ 7 ਪੱਤੀਆਂ ਵਾਲੇ ਇੱਕ ਵੱਡੇ ਨਗਰ ਦੇ ਵਿੱਚ ਬਦਲ ਜਾਂਦਾ ਹੈ, ਜਿਸ ਦੇ ਮੇਨ ਗੇਟ ਤੇ ਅੱਜ ਅਸੀਂ ਮੌਜੂਦ ਹਾਂ। ਤਾਂ ਅੱਗੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਵਾਂਗੇ। ਚਲੋ ਚੱਲਦੇ ਹਾਂ। ਗੁਰਫਤਿਹ ਦੀ ਸਾਂਝ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਤਿਹਾਸਿਕ ਗੁਰਦੁਆਰਾ ਪੰਚਮ ਪਾਤਸ਼ਾਹੀ Sri Guru Arjan Dev Ji ਦੇ ਇਤਿਹਾਸ ਦੇ ਨਾਲ ਸੰਬੰਧਿਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਵਾਂਗੇ, ਕਿਉਂਕਿ Guru Arjan Dev Ji ਦੇ ਜਿੱਥੇ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਤੱਤੀ ਤਵੀ, ਤੱਤਾ ਰੇਤਾ, ਤੱਤੀ ਰੇਤ ਹਰ ਕਿਸੇ ਨੂੰ ਯਾਦ ਹੈ। ਤੇ ਉੱਥੇ ਇਹਨਾਂ ਦਿਨਾਂ ਦੇ ਵਿੱਚ Guru Arjan Dev Ji ਦੇ ਨਾਲ ਸੰਬੰਧਿਤ ਜਿਹੜੇ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਨੇ, ਅੱਜ ਅਸੀਂ ਸਪੈਸ਼ਲ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਦੀਦਾਰ ਦੇ ਲਈ ਪਹੁੰਚੇ ਹਾਂ, ਜਿੱਥੇ ਕਿ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਗੁਰਦੁਆਰਾ ਸਾਹਿਬ ਪਿੰਡ ਬਿਲਗੇ ਦੇ ਪਿੰਡ ਲੋਕ ਜਿਹੜੇ ਨੇ, ਲੋਕਾਂ ਦੇ ਘਰ ਨੇ, ਬਾਜ਼ਾਰ ਹੈ, ਇੱਕ ਵੱਡਾ ਨਗਰ ਹੈ, ਉਸ ਦੇ ਵਿਚਕਾਰ ਹੀ ਇਹ ਗੁਰਦੁਆਰਾ ਸਾਹਿਬ ਮੌਜੂਦ ਹੈ। ਇਤਿਹਾਸ ਜਿਹੜਾ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਜਿਹੜਾ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਪੰਚਮ ਪਾਤਸ਼ਾਹ Sri Guru Arjan Dev Ji ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਹੈ। ਜਦੋਂ ਵਿਆਹ ਦੇ ਲਈ ਬਰਾਤ ਲੈ ਕੇ ਗੁਰਦੁਆਰਾ ਮੌ ਸਾਹਿਬ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਇਸ ਪਿੰਡ ਦੇ ਵਿੱਚ ਵਿਸ਼ਰਾਮ ਕਰਦੇ ਨੇ। ਜਦੋਂ ਵਿਸ਼ਰਾਮ ਕਰਦੇ ਨੇ, ਜਿਸ ਅਸਥਾਨ ਤੇ ਉਹ ਠਹਿਰਦੇ ਨੇ, ਉੱਥੇ ਇਹ ਗੁਰਦੁਆਰਾ Sri Guru Arjan Dev Ji ਪੰਚਮ ਪਾਤਸ਼ਾਹੀ ਜੀ ਦੇ ਨਾਮ ਦੇ ਨਾਲ ਸੁਸ਼ੋਭਿਤ ਹੈ। ਇੱਥੇ Guru Arjan Dev Ji ਨੇ ਇਸ਼ਨਾਨ ਕੀਤਾ, ਵਿਸ਼ਰਾਮ ਕੀਤਾ, ਤਾਂ ਜਿੱਥੋਂ ਦੇ ਅਸੀਂ ਤੁਹਾਨੂੰ ਅੰਦਰ ਚੱਲ ਕੇ ਦਰਸ਼ਨ ਦੀਦਾਰੇ ਕਰਵਾਵਾਂਗੇ। ਸੰਗਤ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਹਾਲ ਦੇ ਵਿੱਚ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਸੁਸ਼ੋਭਿਤ ਨੇ, ਉੱਥੇ ਹੀ ਪੰਚਮ ਪਾਤਸ਼ਾਹ Sri Guru Arjan Dev Ji ਨੇ ਵਿਸ਼ਰਾਮ ਕੀਤਾ ਸੀ ਤੇ ਉਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਥਾਪਨਾ ਕੀਤੀ ਗਈ ਹੈ। ਇਤਿਹਾਸਿਕ ਖੂਹੀ ਦੀ ਗੱਲ ਕਰੀਏ ਤਾਂ ਇਹ ਉਹ ਇਤਿਹਾਸਿਕ ਖੂਹੀ ਹੈ ਜਿੱਥੇ Sri Guru Arjan Dev Ji ਜਦੋਂ ਬਰਾਤ ਲੈ ਕੇ ਗੁਰਦੁਆਰਾ ਮੌ ਸਾਹਿਬ ਨੂੰ ਜਾ ਰਹੇ ਸੀ ਤਾਂ ਇੱਥੇ ਉਹ ਇਸ਼ਨਾਨ ਕਰਦੇ ਨੇ, ਆਪਣੇ ਜਦੋਂ ਬਸਤਰ ਨੇ ਉਹ ਉਤਾਰਦੇ ਨੇ, ਨਵੇਂ ਬਸਤਰ ਪਹਿਨਦੇ ਨੇ, ਤਾਂ ਆਪਣੇ ਪੁਰਾਣੇ ਬਸਤਰ ਇਸ ਪਿੰਡ ਦੇ ਲੋਕਾਂ ਨੂੰ ਆਪਣੀ ਨਿਸ਼ਾਨੀ ਦੇ ਵਜੋਂ ਸੌਂਪ ਦਿੰਦੇ ਨੇ। ਤਾਂ ਉਹ ਇਤਿਹਾਸਿਕ ਖੂਹੀ ਹੈ ਜਿਸ ਦੇ ਪਵਿੱਤਰ ਜਲ ਦੇ ਨਾਲ Sri Guru Arjan Dev Ji ਨੇ ਇਸ਼ਨਾਨ ਕੀਤਾ ਤੇ ਉਹਨਾਂ ਦੀ ਪਵਿੱਤਰ ਛੋਹ ਇੱਥੇ ਵੀ ਪ੍ਰਾਪਤ ਹੈ।
ਤੇ ਇਸ ਤੋਂ ਬਾਅਦ Guru Arjan Dev Ji ਦੇ ਉਹ ਬਸਤਰ ਜਿਹੜੇ ਉਹਨਾਂ ਨੇ ਅਨਮੋਲ ਨਿਸ਼ਾਨੀ ਦੇ ਵਜੋਂ ਇਸ ਪਿੰਡ ਦੇ ਲੋਕਾਂ ਨੂੰ ਦੇ ਦਿੱਤੇ, ਆਓ ਤੁਹਾਨੂੰ ਉਹਨਾਂ ਪਵਿੱਤਰ ਬਸਤਰਾਂ ਦੇ ਵੀ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ। ਅਗਰ ਅਨਮੋਲ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਸਾਹਿਬ ਸ੍ਰੀ Guru Arjan Dev Ji ਦਾ ਕੁੜਤਾ, ਪਜਾਮਾ, ਰੁਮਾਲ, ਬਟੂਆ, ਹਜੂਰੀਆ, ਹੱਥ ਸਿਮਰਨਾ ਜਿਸ ਦੇ ਵਿੱਚ ਕਪੂਰ ਦੇ ਮੋਤੀ ਲੱਗੇ ਹੋਏ ਨੇ, ਸੇਲੀ, ਉਸ ਦੇ ਨਾਲ ਹੀ ਦੁਸ਼ਾਲਾ, ਇਹ ਇਸ਼ਨਾਨ ਵਾਲੀ ਚੌਂਕੀ ਜਿਸ ਤੇ ਬੈਠ ਕੇ ਸ੍ਰੀ Guru Arjan Dev Ji ਨੇ ਇਸ਼ਨਾਨ ਕੀਤਾ, ਇਹ ਸਾਰੀਆਂ ਅਨਮੋਲ ਨਿਸ਼ਾਨੀਆਂ ਪਿੰਡ ਵਾਲਿਆਂ ਦੀ ਸੇਵਾ ਦੇ ਕਰਕੇ ਇਹਨਾਂ ਨੂੰ ਕਵਰ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਕਦੇ ਵੀ ਇਸ ਤਰੀਕੇ ਦਾ ਨੁਕਸਾਨ ਨਾ ਹੋਵੇ ਤੇ ਹਮੇਸ਼ਾ ਰਹਿੰਦੀ ਦੁਨੀਆ ਤੱਕ ਇਹ ਉਹਨਾਂ ਦੀਆਂ ਨਿਸ਼ਾਨੀਆਂ ਸੰਭਾਲ ਕੇ ਰੱਖੀਆਂ ਜਾ ਸਕਣ, ਤਾਂ ਜੋ ਸਿੱਖ ਸੰਗਤ ਇਹਨਾਂ ਦੇ ਆ ਕੇ ਇੱਥੇ ਦਰਸ਼ਨ ਕਰ ਸਕੇ ਤੇ ਨਿਹਾਲ ਹੋ ਸਕੇ। ਤੇਰਾ ਕੀਆ ਮੀਠਾ ਲਾਗੇ, ਇਹ ਕਹਿ ਕੇ ਅਕਾਲ ਪੁਰਖ ਦਾ ਭਾਣਾ ਮੰਨਣ ਵਾਲੇ Guru Arjan Dev Ji ਦੇ ਇਤਿਹਾਸਿਕ ਸਥਾਨ ਤੇ ਮੌਜੂਦ ਹਾਂ, ਜਿੱਥੇ ਸਾਹਿਬ Sri Guru Arjan Dev Ji ਦੇ ਵਸਤਰਾਂ ਦੇ, ਉਹਨਾਂ ਦੀਆਂ ਅਨਮੋਲ ਨਿਸ਼ਾਨੀਆਂ ਦੇ ਦਰਸ਼ਨ ਕੀਤੇ ਨੇ ਤਾਂ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ Sri Guru Arjan Dev Ji ਆਪ ਸਾਹਮਣੇ ਖੜੇ ਹੋਣ। ਤਾਂ ਇਹ ਅਨਮੋਲ ਨਿਸ਼ਾਨੀਆਂ ਇਸ ਪਿੰਡ ਵਾਲਿਆਂ ਨੂੰ ਦਿੱਤੀਆਂ ਗਈਆਂ, ਤਾਂ ਜਿਸ ਤੋਂ ਬਾਅਦ ਇਸ ਪਿੰਡ ਨੂੰ ਆਸ਼ੀਰਵਾਦ ਦਿੱਤਾ ਗਿਆ ਕਿ ਇਹ ਪਿੰਡ ਹੋਰ ਜ਼ਿਆਦਾ ਵਧੇਗਾ, ਫੁੱਲੇਗਾ। ਤਾਂ ਜਿਸ ਤੋਂ ਬਾਅਦ 7 ਝੌਂਪੜੀਆਂ ਵਾਲਾ ਇਹ ਪਿੰਡ 7 ਪੱਤੀਆਂ ਤੇ 7 ਦਰਵਾਜ਼ਿਆਂ 'ਚ ਬਦਲ ਗਿਆ ਤੇ ਅੱਜ ਇਸ ਇਲਾਕੇ ਦਾ ਸਭ ਤੋਂ ਵੱਡਾ ਨਗਰ ਕਹਿਲਾਉਂਦਾ ਹੈ ਪਿੰਡ ਬਿਲਗਾ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਮੌ ਸਾਹਿਬ ਵਿਖੇ ਮਾਤਾ ਗੰਗਾ ਜੀ ਨੂੰ ਵਿਆਹੁਣ ਸਮੇਂ ਸਤਿਗੁਰੂ ਜੀ ਇੱਥੇ ਰੁਕੇ ਇਸ ਅਸਥਾਨ ਤੇ ਪਿੰਡ ਬਿਲਗਾ ਵਿਖੇ, ਤੇ ਸਤਿਗੁਰੂ ਜੀ ਨੇ ਇਹ ਆਪ ਜੀ ਸਤਿਗੁਰੂ ਜੀ ਨੇ ਇੱਥੇ ਇਸ਼ਨਾਨ ਕੀਤਾ ਤੇ ਸਤਿਗੁਰੂ ਜੀ ਨੇ ਪਿੰਡ ਵਾਲਿਆਂ ਨੂੰ ਜੋ ਇਹ ਨਿਸ਼ਾਨੀਆਂ ਦਿੱਤੀਆਂ। ਸੋ ਸਤਿਗੁਰੂ ਜੀ ਨੇ ਇਹ ਜੋ 7 ਝੁੱਗੀਆਂ ਵਾਲਾ ਪਹਿਲਾਂ ਪਿੰਡ ਵੱਜਦਾ ਸੀ ਤੇ ਸਤਿਗੁਰੂ ਜੀ ਨੇ ਬੜੀ ਰਹਿਮਤ ਵਰਤਾਈ ਤੇ 7 ਹੀ ਇਸ ਪਿੰਡ ਦੇ ਗੇਟ ਹਨ ਤੇ 7 ਹੀ ਪੱਤੀਆਂ ਹਨ। ਤੇ ਸਰਬੱਤ ਸੰਗਤਾਂ ਇੱਥੇ ਬੜੀ ਦੂਰ ਦੂਰੋਂ ਤੋਂ ਸੰਗਤਾਂ ਆਉਂਦੀਆਂ ਹਨ, ਦਰਸ਼ਨ ਕਰਦੀਆਂ ਹਨ। ਸੋ 2 ਹਾੜ ਤੋਂ ਲੈ ਕੇ 4 ਹਾੜ ਤੱਕਰ ਜੋ ਇੱਥੇ ਸਮਾਗਮ ਚੱਲਦੇ ਹਨ ਤੇ 5 ਹਾੜ ਨੂੰ ਇੱਥੋਂ ਸੰਗਤਾਂ ਬਰਾਤ ਦੇ ਰੂਪ ਵਿੱਚ ਮੌ ਸਾਹਿਬ ਵਿਖੇ ਜਾਂਦੀਆਂ ਹਨ। ਸਰਬੱਤ ਸੰਗਤਾਂ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਸੰਗਤਾਂ ਆਉਂਦੀਆਂ ਹਨ, ਆ ਕਰਕੇ ਸੋ ਦਰਸ਼ਨ ਕਰਦੀਆਂ ਹਨ।
ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਤ ਸ਼੍ਰੀ ਸੁਖਮਨੀ ਸਾਹਿਬ ਜੀ, ਬਾਣੀ ਦੇ ਰਚਨਹਾਰ ਸ਼੍ਰੀ ਆਦਿ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਨ ਵਾਲੇ ਉਹ ਸ਼੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦੀ ਕੁਰਬਾਨੀ ਤੋਂ ਕੁਰਬਾਨੀ ਦੀ ਪਰੰਪਰਾ ਸ਼ੁਰੂ ਹੁੰਦੀ ਹੈ, ਜਿਨ੍ਹਾਂ ਦਾ ਸ਼ਹੀਦੀ ਪੁਰਬ, ਜਿਨ੍ਹਾਂ ਦਾ ਹਰ ਇੱਕ ਦਿਨ ਹਰ ਸੰਗਤ ਪੂਰੀ ਦੁਨੀਆ ਦੇ ਵਿੱਚ ਮਨਾਉਂਦੀ ਹੈ ਤੇ ਸ਼ਹੀਦਾਂ ਦੇ ਸਰਤਾਜ ਨੂੰ ਯਾਦ ਕਰਦੀ ਹੈ। ਕਿਸ ਤਰੀਕੇ ਦੇ ਨਾਲ ਤੱਤੀ ਤਵੀ ਤੇ ਤੱਤੀ ਰੇਤ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ਹਾਦਤ ਕੀਤੀ ਤੇ ਉੱਥੇ ਹੀ ਅਡੋਲ ਰਹਿੰਦੇ ਨੇ, ਸਿਦਕ ਦੇ ਮਾਰਗ ਤੇ ਚੱਲਣ ਦਾ ਬਲ ਬਖਸ਼ਦੇ ਨੇ, ਕਿਸ ਤਰੀਕੇ ਦੇ ਨਾਲ ਜ਼ਬਰ ਦੇ ਸਾਹਮਣੇ ਸਬਰ ਦੇ ਨਾਲ ਕੰਮ ਲੈਣਾ ਹੈ, ਉਹ ਸ਼੍ਰੀ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਦੇ ਇਤਿਹਾਸਿਕ ਸਥਾਨ ਦੇ ਦਰਸ਼ਨ ਦਿਦਾਰੇ ਕਰਵਾਏ ਨੇ। ਜਦੋਂ ਮਾਤਾ ਗੰਗਾ ਜੀ ਨੂੰ ਵਿਆਹਣ ਦੇ ਲਈ ਗੁਰਦੁਆਰਾ ਮੌ ਸਾਹਿਬ ਜਾਣਾ ਸੀ ਤਾਂ ਰਸਤੇ ਦੇ ਵਿੱਚ ਇਹੀ ਉਹ ਪਿੰਡ ਸੀ ਜਿੱਥੇ ਇਹ ਗੁਰਦੁਆਰਾ ਸਾਹਿਬ ਹੈ, ਜਿੱਥੇ ਉਹਨਾਂ ਨੇ ਵਿਸ਼ਰਾਮ ਕੀਤਾ, ਜਿੱਥੋਂ ਦੀਆਂ ਅਨਮੋਲ ਨਿਸ਼ਾਨੀਆਂ ਦੇ ਤੁਹਾਨੂੰ ਦਰਸ਼ਨ ਦਿਦਾਰੇ ਕਰਵਾਏ। ਸੋ ਸਾਡਾ ਇਹ ਕੰਮ ਉਸ ਵੇਲੇ ਹੀ ਸਫਲ ਹੋਏਗਾ ਜਦੋਂ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ 'ਚ ਆਓਗੇ, ਦਰਸ਼ਨ ਦਿਦਾਰੇ ਕਰੋਗੇ ਤੇ ਗੁਰੂ ਜੀ ਦੀ ਸੇਵਾ ਜਿਹੜੀ ਹੈ ਆਪਣੇ ਲੇਖੇ ਲਾਓਗੇ। Daily Post Punjabi ਲਈ ਮੈਂ ਗੁਰਦੀਪ ਕੌਰ, ਸਹਿਯੋਗੀ ਸਾਥੀ ਸੁਖਵਿੰਦਰ ਸਿੰਘ ਜੀ ਦੇ ਨਾਲ ਪਿੰਡ ਬਿਲਗਾ ਤੋਂ।